ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਅਜੀਬ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਗੁਆਂਢੀ ਦੀ ਫੋਨ ਕਾਲ ਦੇ ਨਾਲ ਹੀ ਇੱਕ ਲੜਕੀ ਦਾ ਜਿਹੜਾ ਘਰ ਵਿਆਹ ਰੱਖਿਆ ਹੁੰਦਾ ਹੈ ਤਾਂ ਉਸ ਦਾ ਰਿਸ਼ਤਾ ਟੁੱਟ ਜਾਂਦਾ ਹੈ ਤੇ ਜਿਹੜੀ ਘਰ ਆਈ ਬਰਾਤ ਹੁੰਦੀ ਆ ਉਹ ਵਾਪਸ ਚੱਲ ਜਾਂਦੀ ਆ। ਜਦੋਂ ਘਰਦਿਆਂ ਨੂੰ ਪਤਾ ਲੱਗਦਾ ਹੈ ਕਿ ਜਿਹੜੀ ਸਾਡੇ ਘਰ ਆਈ ਬਰਾਤ ਆ ਵਾਪਸ ਚੱਲ ਜਾਂਦੀ ਆ, ਜਿਹੜੇ ਪਰਿਵਾਰਕ ਮੈਂਬਰ ਆ ਅਤੇ ਪਿੰਡ ਵਾਸੀ ਆ ਜਿਹੜੇ, ਉਹਨਾਂ ਦੇ ਵਿੱਚ ਗੁੱਸੇ ਦਾ ਮਾਹੌਲ ਪੈਦਾ ਹੋ ਜਾਂਦਾ ਏ। ਪਰ ਦੂਜੇ ਪਾਸੇ ਇਹ ਵੀ ਜਾਣਕਾਰੀ ਨਿਕਲ ਕੇ ਆ ਰਹੀ ਆ ਕਿ ਜਿਹੜਾ ਇਹ ਰਿਸ਼ਤਾ ਸੀ ਕੁੜੀ ਦੇ ਪਰਿਵਾਰਕ ਮੈਂਬਰ ਦੁਆਰਾ ਹੀ ਤੈਅ ਕੀਤਾ ਗਿਆ ਸੀ, ਪਰ ਅਚਾਨਕ ਅਜਿਹੋ ਜਿਹਾ ਕੀ ਹੋ ਜਾਂਦਾ ਹੈ ਕਿ ਜਿਹੜੀ ਘਰ ਆਈ ਬਰਾਤ ਆ ਵਾਪਸ ਚੱਲ ਜਾਂਦੀ ਆ। ਜਿਹੜੀ ਇਹ ਖਬਰ ਆ ਉੱਤਰ ਪ੍ਰਦੇਸ਼ ਦੇ ਪੀਲੀਭੀਤ ਤੋਂ ਆ ਰਹੀ ਆ, ਜ਼ਿਲ੍ਹਾ ਪੂਰਨਪੁਰ ਦੇ ਇਲਾਕੇ ਨਾਲ ਸੰਬੰਧਿਤ ਇਹ ਖਬਰ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਲੜਕੀ ਹੁੰਦੀ ਆ ਜਿਹੜੀ ਆਪਣੀ ਘਰਦਿਆਂ ਦੀ ਸਹਿਮਤੀ ਦੇ ਨਾਲ ਦੁਲਹਨ ਬਣਨ ਜਾ ਰਹੀ ਆ, ਤਾਂ ਅਚਾਨਕ ਇੱਕ ਅਜਿਹਾ ਹਾਦਸਾ ਵਾਪਰਦਾ ਹੈ ਜਿਹਦੇ ਨਾਲ ਕੁੜੀ ਦੇ ਵਿਆਹ ਦੇ ਜਿਹੜੀਆਂ ਰੀਤੀ ਰਿਵਾਜ ਸ਼ੁਰੂ ਹੋਣ ਵਾਲੇ ਹੁੰਦੇ ਆ ਤਾਂ ਅਚਾਨਕ ਜਿਹੜੀ ਆ ਬਰਾਤ ਘਰੋਂ ਵਾਪਸ ਚੱਲ ਜਾਂਦੀ ਆ। ਕਿਉਂਕਿ ਇੱਕ ਗਵਾਂਢੀ ਹੁੰਦਾ, ਜਦੋਂ ਉਸਨੂੰ ਪਤਾ ਲੱਗਦਾ ਸਾਡੀ ਜਿਹੜੀ ਗਵਾਂਢੀਆਂ ਦੀ ਕੁੜੀ ਆ ਉਸ ਦਾ ਵਿਆਹ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਦੁਆਰਾ ਜਿਹੜਾ ਇੱਕ ਲੜਕਾ ਚੁਣਿਆ ਗਿਆ ਸੀ ਉਸ ਦੇ ਨਾਲ ਕਰਨ ਜਾ ਰਹੇ ਆ, ਵਿਆਹ ਕਰਨ ਜਾ ਰਹੇ ਆ, ਤਾਂ ਉਹ ਜਿਹੜਾ ਵਿਅਕਤੀ ਆ ਇੱਕ ਮਹਿਲਾ ਹੈਲਪਲਾਈਨ ਜਿਹੜੀ ਟੀਮ ਆ ਉਸ ਨੂੰ ਕਾਲ ਕਰਦੇ ਆ। ਤਾਂ ਕਾਲ ਕਰਕੇ ਉਹ ਦੱਸਦਾ ਹੈ ਕਿ ਜਿਹੜੀ ਇਹ ਬੱਚੀ ਆ ਇਹ ਨਾਬਾਲਗ ਆ, ਨਾਬਾਲਗ ਬੱਚੀ ਹੋਣ ਦੇ ਨਾਤੇ ਜਿਹੜੀ ਘਰ ਪਰਿਵਾਰਕ ਮੈਂਬਰ ਆ ਉਹ ਉਸ ਦੇ ਨਾਲ ਧੱਕਾ ਕਰਨ ਜਾ ਰਹੇ ਆ। ਤਾਂ ਅਚਾਨਕ ਹੀ ਜਦੋਂ ਇਸ ਸੂਚਨਾ ਬਾਰੇ ਮਹਿਲਾ ਹੈਲਪਲਾਈਨ ਟੀਮ ਨੂੰ ਪਤਾ ਚੱਲਦਾ ਹੈ ਤਾਂ ਉਹ ਸਾਰੀ ਟੀਮ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਘਰ ਆ ਜਾਂਦੀ ਆ। ਤਾਂ ਜਿਹੜੀ ਟੀਮ ਮੈਂਬਰ ਹੁੰਦੀ ਆ ਉਹ ਘਰਦਿਆਂ ਨੂੰ ਤੇ ਪਿੰਡ ਵਾਸੀਆਂ ਨੂੰ ਸਮਝਾਉਂਦੀ ਆ ਕਿ ਜਿਹੜੀ ਬੱਚੀ ਹੈ ਨਾਬਾਲਗ ਆ, ਕਿਉਂਕਿ ਉਸ ਕੁੜੀ ਦੀ ਉਮਰ ਲਗਭਗ ਚੌਦਾਂ ਸਾਲ ਦੀ ਦੱਸੀ ਜਾ ਰਹੀ ਆ। ਤਾਂ ਉਸ ਹੈਲਪਲਾਈਨ ਜਿਹੜੀ ਟੀਮ ਆ ਉਹਨਾਂ ਨੇ ਕਿਹਾ ਕਿ ਬੱਚੀ ਨਾਬਾਲਗ ਆ, ਤੁਸੀਂ ਇਸ ਦਾ ਵਿਆਹ ਨਹੀਂ ਕਰ ਸਕਦੇ ਕਿਉਂਕਿ ਇਸ ਦੀ ਉਮਰ ਵੀ ਹਲੇ ਚੌਦਾਂ ਸਾਲ ਦੀ ਦੱਸੀ ਜਾ ਰਹੀ ਆ। ਪਰ ਦੂਜੇ ਪਾਸੇ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਆ, ਕਈਆਂ ਨੂੰ ਸੋਚ ਸਮਝ ਇੰਨੀ ਨਹੀਂ ਹੁੰਦੀ ਵੀ ਜਿਹੜੀ ਚੌਦਾਂ ਸਾਲ ਦੀ ਉਮਰ ਹੁੰਦੀ ਆ ਉਹ ਖੇਡਣ ਦੀ ਤੇ ਪੜ੍ਹਨ ਦੀ ਹੁੰਦੀ ਆ, ਨਾ ਕਿ ਵਿਆਹ ਕਰਕੇ ਕਿਸੇ ਦੂਜੇ ਘਰ ਜਾ ਕੇ ਕਿਸੇ ਦੀ ਗੁਲਾਮੀ ਬਣਨ ਦੀ। ਤਾਂ ਜਦੋਂ ਉੱਥੇ ਮਹਿਲਾ ਹੈਲਪਲਾਈਨ ਟੀਮ ਪਹੁੰਚਦੀ ਆ ਤਾਂ ਪਰਿਵਾਰਕ ਮੈਂਬਰ ਤੇ ਜਿਹੜੇ ਪਿੰਡ ਵਾਸੀ ਹੁੰਦੇ ਆ ਗੁੱਸੇ 'ਚ ਆ ਜਾਂਦੇ ਆ। ਪਰ ਦੂਜੇ ਪਾਸੇ ਜਿਹੜੀ ਮਹਿਲਾ ਹੈਲਪਲਾਈਨ ਟੀਮ ਆ ਉਹ ਪਰਿਵਾਰਕ ਮੈਂਬਰ ਤੇ ਜਿਹੜੇ ਪਿੰਡ ਦੇ ਵਾਸੀਆਂ ਨੂੰ ਸਮਝਾਉਂਦੀ ਆ। ਤਾਂ ਇੱਦਾਂ ਦੀਆਂ ਜਿਹੜੀਆਂ ਬਹੁਤ ਜ਼ਿਆਦਾ ਜਿਹੜੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਜਿਹੜੀਆਂ ਨਾਬਾਲਗ ਵਿਆਹ ਪ੍ਰਥਾ ਨੂੰ ਲੈ ਕੇ ਆਮ ਹੀ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਤਾਂ ਇੱਕ ਹੋਰ ਵੀ ਖਬਰ ਆ ਰਹੀ ਸੀ ਕਿ ਉੱਤਰ ਪ੍ਰਦੇਸ਼ ਦੇ ਇੱਕ ਹੋਰ ਇਲਾਕੇ ਦੇ ਵਿੱਚ ਆ ਰਹੀ ਸੀ ਕਿ ਇੱਕ ਜਿਹੜਾ ਨੌਜਵਾਨ ਸੀ ਇੱਕ ਕੁੜੀ ਦੇ ਨਾਲ ਵਿਆਹ ਕਰਨ ਜਾ ਰਿਹਾ ਸੀ, ਤਾਂ ਵਿਆਹ ਤੋਂ ਪਹਿਲਾਂ ਹੀ ਉਸਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਜਿਹੜੀ ਸ਼ੇਅਰ ਕੀਤੀ ਸੀ, ਤਾਂ ਅਚਾਨਕ ਜਿਹੜੇ ਸਮਝਦਾਰ ਲੋਕ ਸੀ ਉਹਨਾਂ ਨੂੰ ਪਤਾ ਚੱਲਿਆ ਕਿ ਇਹ ਜਿਹੜੀ ਬੱਚੀ ਆ ਇਹ ਨਾਬਾਲਗ ਆ, ਇਸ ਦੇ ਨਾਲ ਜੇਕਰ ਇਸ ਦਾ ਵਿਆਹ ਕਿਸੇ ਹੁਣ ਨੌਜਵਾਨ ਮੁੰਡੇ ਨਾਲ ਹੋ ਵੀ ਗਿਆ ਤਾਂ ਉਸ ਬੱਚੀ ਦੇ ਲਈ ਸਹੀ ਨਹੀਂ ਆ। ਤਾਂ ਬਾਅਦ ਵਿੱਚ ਉਹਨਾਂ ਵਿਅਕਤੀਆਂ ਦੀ ਮਦਦ ਦੁਆਰਾ ਬੱਚੀ ਨੂੰ ਆਪਣੇ ਆਪਣੇ ਕੋਲ ਜਦੋਂ ਲੈ ਜਾਂਦੇ ਆ, ਤਾਂ ਬਾਅਦ ਵਿੱਚ ਉਹ ਕੁੜੀ ਦੇ ਜਿਹੜੇ ਪਰਿਵਾਰਕ ਮੈਂਬਰ ਆ ਉਹਨਾਂ ਨੂੰ ਜਿਹੜੀ ਜਾ ਕੇ ਕੁੜੀ ਨੂੰ ਫੜਾ ਦਿੰਦੇ ਆ। ਤਾਂ ਇਹ ਬਹੁਤ ਹੀ ਮੰਦਭਾਗੀ ਖਬਰ ਆ, ਕਿਉਂਕਿ ਜਿਹੜੀ ਚੌਦਾਂ ਸਾਲ ਦੀ ਉਮਰ ਹੁੰਦੀ ਆ ਇਹ ਜ਼ਿਆਦਾਤਰ ਪੜ੍ਹਨ ਲਿਖਣ ਦੀ ਹੁੰਦੀ ਆ ਤਾਂ ਖੇਡਣ ਦੀ ਹੁੰਦੀ ਆ, ਨਾ ਕਿ ਕੁੜੀਆਂ ਦਾ ਵਿਆਹ ਕਰਕੇ ਅਗਲੇ ਘਰ ਜਿਹੜੀ ਆ ਘਰ ਦੇ ਜਿਹੜੇ ਕੰਮਕਾਰ ਹੁੰਦੇ ਆ ਉਹਨਾਂ ਦੇ ਵਿੱਚ ਜਿਹੜੇ ਸ਼ਾਮਲ ਹੋਣ ਦੀ ਹੁੰਦੀ ਆ। ਅਕਸਰ ਹੀ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ ਬਹੁਤ ਹੀ ਜਿਹੜਾ ਐਡਵਾਂਸ ਚੱਲ ਰਿਹਾ ਹੈ। ਕੁਝ ਜਿਹੜੇ ਮਾਪਿਓ ਹੁੰਦੇ ਆ ਜਿਨ੍ਹਾਂ ਨੂੰ ਥੋੜ੍ਹੀ ਬਹੁਤੀ ਸਮਝ ਹੁੰਦੀ ਆ, ਉਹ ਕੁੜੀਆਂ ਨੂੰ ਪੜ੍ਹਾਉਂਦੇ ਆ, ਲਿਖਾਉਂਦੇ ਆ ਤੇ ਆਪਣੀ ਜ਼ਿੰਦਗੀ ਦੇ ਵਿੱਚ ਕਾਮ ਕਾਮਯਾਬ ਹੋਣ ਦੇ ਲਈ ਬਹੁਤ ਮਦਦ ਕਰਦੇ ਆ। ਪਰ ਕਈ ਜਿਹੜੇ ਘਰ ਦੇ ਇੱਦਾਂ ਦੇ ਹੁੰਦੇ ਆ ਉਹਨਾਂ ਨੂੰ ਜ਼ਿਆਦਾ ਸੋਚ ਸਮਝ ਨਹੀਂ ਹੁੰਦੀ, ਤਾਂ ਉਹ ਆਪਣੀਆਂ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਛੋਟੀ ਉਮਰੇ ਵਿਆਹੁਣ ਦੀ ਜਿਹੜੀ ਤਿਆਰੀ ਲਗਾ ਦਿੰਦੇ ਆ। ਪਰ ਉਹ ਇਹ ਨਹੀਂ ਸੋਚਦੇ ਜਿੰਨਾ ਹੀ ਪੈਸਾ ਅਸੀਂ ਆਪਣੀਆਂ ਕੁੜੀਆਂ ਦੇ ਵਿਆਹ ਤੇ ਲਾਵਾਂਗੇ, ਜੇਕਰ ਉਹਨਾਂ ਨੂੰ ਅਸੀਂ ਪੜ੍ਹਾਵਾਂਗੇ ਲਿਖਾਵਾਂਗੇ ਤਾਂ ਹੋ ਸਕਦਾ ਹੈ ਆਪਣੀ ਜਿਹੜੀ ਜ਼ਿੰਦਗੀ ਦੇ ਵਿੱਚ ਸਫਲ ਹੋ ਕੇ ਇੱਕ ਵਧੀਆ ਮੁਕਾਮ ਹਾਸਲ ਕਰਕੇ ਜਿਹਦੇ ਨਾਲ ਆਪਣਾ ਨਾਮ ਵੀ ਰੋਸ਼ਨ ਕਰੇਗੀ, ਆਪਣੇ ਪਰਿਵਾਰਕ ਮੈਂਬਰ ਦਾ ਵੀ ਨਾਮ ਰੋਸ਼ਨ ਕਰੇਗੀ ਤਾਂ ਪਿੰਡ ਵਾਸੀਆਂ ਦਾ ਵੀ ਨਾਮ ਰੋਸ਼ਨ ਕਰੇਗੀ। ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਕੁਝ ਕੁ ਲੋਕ ਆ ਮੁੰਡੇ ਅਤੇ ਕੁੜੀਆਂ 'ਚ ਫਰਕ ਨਹੀਂ ਸਮਝਦੇ, ਸਗੋਂ ਦੀ ਕੁਝ ਘਰ ਦੇ ਮਾਪੇ ਇੱਦਾਂ ਦੇ ਆ, ਉਹ ਕਹਿੰਦੇ ਆ ਆਪਣੇ ਜਿਹੜੇ ਨੌਜਵਾਨ ਲੜਕੇ ਹੁੰਦੇ ਆ ਉਹਨਾਂ ਤੋਂ ਅੱਕੇ ਵੀ ਹੁੰਦੇ ਆ, ਕਹਿੰਦੇ ਉਹ ਸੋਚਦੇ ਆ ਤੇ ਕਹਿੰਦੇ ਵੀ ਆ, ਅੱਕ ਕੇ ਇਹ ਕਹਿੰਦੇ ਆ ਕਿ ਇਸ ਤੋਂ ਵਧੀਆ ਸੀ ਕਿ ਸਾਡੀ ਕੁੜੀ ਹੁੰਦੀ। ਉਹ ਕਿਉਂ ਕਹਿੰਦੇ ਆ? ਕਿਉਂਕਿ ਅੱਜ ਦਾ ਜਿਹੜਾ ਯੁੱਗ ਚੱਲ ਰਿਹਾ ਏ, ਅੱਜ ਦਾ ਜਿਹੜਾ ਮਾਹੌਲ ਆ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਲੜਕੇ ਆ ਉਹ ਜ਼ਿਆਦਾਤਰ ਨਸ਼ੇ ਦੀ ਆਦੀ ਹੋ ਗਏ ਆ, ਤੇ ਜੇਕਰ ਉਹਨਾਂ ਨੌਜਵਾਨਾਂ ਨੂੰ ਨਸ਼ਾ ਨਹੀਂ ਮਿਲਦਾ ਤਾਂ ਆਪਣੇ ਬਜ਼ੁਰਗ ਮਾਤਾ ਪਿਤਾ ਦੇ ਨਾਲ ਕੁੱਟਮਾਰ ਕਰਦੇ ਆ, ਉਹਨਾਂ ਤੋਂ ਪੈਸੇ ਦੀ ਮੰਗ ਕਰਦੇ ਆ। ਪਰ ਜਿਹੜੇ ਬਜ਼ੁਰਗ ਮਾਤਾ ਪਿਤਾ ਮਾਤਾ ਪਿਤਾ ਹੁੰਦੇ ਆ, ਜਿਨ੍ਹਾਂ ਜਿਨ੍ਹਾਂ ਦੀ ਅਸੀਂ ਜਿਹੜੀ ਸੇਵਾ ਕਰਨੀ ਹੁੰਦੀ ਆ, ਅਸੀਂ ਜਿਨ੍ਹਾਂ ਨੂੰ ਪੈਸਾ ਤੇ ਦੇਣਾ ਹੁੰਦਾ ਕਮਾ ਕੇ, ਤੇ ਸਗੋਂ ਦੀ ਆਪਾਂ ਆਪਣੇ ਬਜ਼ੁਰਗ ਮਾਤਾ ਪਿਤਾ ਨੂੰ ਤੰਗ ਪਰੇਸ਼ਾਨ ਕਰਦੇ ਆ, ਕੁੱਟਮਾਰ ਕਰਦੇ ਆ, ਤਾਂ ਬਾਅਦ ਵਿੱਚ ਉਹ ਜਿਹੜੇ ਬਜ਼ੁਰਗ ਮਾਤਾ ਪਿਤਾ ਹੁੰਦੇ ਆ ਉਹ ਕਹਿੰਦੇ ਆ ਵੀ ਇਸ ਤੋਂ ਵਧੀਆ ਵੀ ਸਾਡੀ ਜਿਹੜੀ ਆ ਮੁੰਡੇ ਦੀ ਜਗ੍ਹਾ ਕੁੜੀ ਹੁੰਦੀ। ਕਿਉਂਕਿ ਉਹਨਾਂ ਨੂੰ ਇਹ ਪਤਾ ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ ਨੇ ਪੜ੍ਹਾਈ ਲਿਖਾਈ ਦੇ ਵਿੱਚ ਬਹੁਤ ਜ਼ਿਆਦਾ ਅੱਗੇ ਵਧ ਰਹੀਆਂ ਨੇ, ਤਾਂ ਜਿਹੜੀਆਂ ਕਿ ਜ਼ਿੰਦਗੀ ਦੇ ਵਿੱਚ ਅੱਗੇ ਕੁਝ ਬਣਨ ਦਾ ਜਿਹੜਾ ਇੱਕ ਡ੍ਰੀਮ ਬਣਾਉਂਦੀਆਂ ਨੇ, ਤਾਂ ਘਰਦਿਆਂ ਦੀ ਮਦਦ ਦੁਆਰਾ ਉਹ ਆਪਣਾ ਜਿਹੜਾ ਆਪਣੀ ਜਿਹੜੀ ਹੈ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਜਿਹੜਾ ਮੁਕਾਮ ਹਾਸਲ ਕਰਦੀਆਂ ਨੇ ਤੇ ਜਿਹਦੇ ਕਰਕੇ ਕੁੜੀ ਅਤੇ ਕੁੜੀ ਦੇ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਆ, ਉਹ ਜ਼ਿੰਦਗੀ ਜਿਹੜੀ ਆਪਣੀ ਸੁਚਾਰੂ ਬਣਾਉਂਦੇ ਆ, ਜ਼ਿੰਦਗੀ ਵਧੀਆ ਬਤੀਤ ਕਰਦੇ ਆ। ਪਰ ਇਹ ਉਦੋਂ ਹੀ ਹੋ ਸਕਦਾ ਏ ਜੇ ਜੇ ਇੰਨਾ ਟਾਈਮ ਆਪਾਂ ਆਪਣੀਆਂ ਲੜਕੀਆਂ ਨੂੰ, ਧੀਆਂ ਨੂੰ, ਬੱਚੀਆਂ ਨੂੰ ਅੱਗੇ ਪੜ੍ਹਨ ਦਾ ਮੌਕਾ ਦਈਏ। ਸਗੋਂ ਦੀ ਛੋਟੀ ਉਮਰ ਦੇ ਵਿੱਚ ਵਿਆਹ ਉਹਨਾਂ ਦਾ ਨਹੀਂ ਕਰਨਾ ਚਾਹੀਦਾ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।